ਜਮਾਤ ਚੌਥੀ, ਵਿਸ਼ਾ ਗਣਿਤ, ਅਭਿਆਸ ਦੋ ਪੁਆਇੰਟ ਛੇ। ਇੱਕ ਡੱਬੇ ਵਿੱਚ ਇੱਕ ਹਜ਼ਾਰ ਚਾਰ ਸੌ ਚਾਲੀ ਸਾਬਣ ਦੀਆਂ ਟਿੱਕੀਆਂ ਹਨ। ਛੇ ਡੱਬਿਆਂ ਵਿੱਚ ਸਾਬਣ ਦੀਆਂ ਕਿੰਨੀਆਂ ਟਿੱਕੀਆਂ ਹੋਣਗੀਆਂ? ਇੱਕ ਡੱਬੇ ਵਿੱਚ ਸਾਬਣ ਦੀਆਂ ਇੱਕ ਹਜ਼ਾਰ ਚਾਰ ਸੌ ਚਾਲੀ ਟਿੱਕੀਆਂ ਹਨ। ਛੇ ਡੱਬਿਆਂ ਵਿੱਚ ਸਾਬਣ ਦੀਆਂ ਟਿੱਕੀਆਂ ਪਤਾ ਕਰਨ ਲਈ ਇੱਕ ਹਜ਼ਾਰ ਚਾਰ ਸੌ ਚਾਲੀ ਨੂੰ ਛੇ ਨਾਲ ਗੁਣਾ ਕਰਦੇ ਹਾਂ। ਛੇ ਡੱਬਿਆਂ ਵਿੱਚ ਸਾਬਣ ਦੀਆਂ ਅੱਠ ਹਜ਼ਾਰ ਛੇ ਸੌ ਚਾਲੀ ਟਿੱਕੀਆਂ ਹੋਣਗੀਆਂ। ਹੇਠਾਂ ਇੱਕ ਦੁਕਾਨ ਦੇ ਰੇਟ ਲਿਸਟ ਦੀ ਸਾਰਣੀ ਦਿੱਤੀ ਗਈ ਹੈ, ਜਿਸ ਵਿੱਚ ਸੇਬ ਦਾ ਮੁੱਲ ਇੱਕ ਸੌ ਵੀਹ ਰੁਪਏ ਪ੍ਰਤੀ ਕਿਲੋਗ੍ਰਾਮ, ਅਨਾਰ ਦਾ ਮੁੱਲ ਇੱਕ ਸੌ ਚਾਲੀ ਰੁਪਏ ਪ੍ਰਤੀ ਕਿਲੋਗ੍ਰਾਮ, ਅਮਰੂਦ ਦਾ ਮੁੱਲ ਪੈਂਤੀ ਰੁਪਏ ਪ੍ਰਤੀ ਕਿਲੋਗ੍ਰਾਮ ਅਤੇ ਸੰਤਰੇ ਦਾ ਮੁੱਲ ਪੰਤਾਲੀ ਰੁਪਏ ਪ੍ਰਤੀ ਕਿਲੋਗ੍ਰਾਮ ਦਿਖਾਇਆ ਗਿਆ ਹੈ। ਤੁਹਾਡੇ ਮਾਤਾ ਜੀ ਬਾਜ਼ਾਰ ਗਏ। ਉਹਨਾਂ ਨੇ ਦੋ ਕਿਲੋਗ੍ਰਾਮ ਸੇਬ ਅਤੇ ਦੋ ਕਿਲੋਗ੍ਰਾਮ ਅਮਰੂਦ ਖਰੀਦੇ। ਉਹਨਾਂ ਨੇ ਕਿੰਨੀ ਰਾਸ਼ੀ ਦੁਕਾਨਦਾਰ ਨੂੰ ਦਿੱਤੀ? ਇੱਕ ਕਿਲੋਗ੍ਰਾਮ ਸੇਬ ਦਾ ਮੁੱਲ ਇੱਕ ਸੌ ਵੀਹ ਰੁਪਏ ਹੈ। ਦੋ ਕਿਲੋਗ੍ਰਾਮ ਸੇਬ ਦਾ ਮੁੱਲ ਪਤਾ ਕਰਨ ਲਈ ਇੱਕ ਸੌ ਵੀਹ ਨੂੰ ਦੋ ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ ਦੋ ਕਿਲੋਗ੍ਰਾਮ ਸੇਬਾਂ ਦਾ ਮੁੱਲ ਦੋ ਸੌ ਚਾਲੀ ਰੁਪਏ ਹੈ। ਇੱਕ ਕਿਲੋਗ੍ਰਾਮ ਅਮਰੂਦ ਦਾ ਮੁੱਲ ਪੈਂਤੀ ਰੁਪਏ ਹੈ। ਇਸ ਤਰ੍ਹਾਂ ਦੋ ਕਿਲੋਗ੍ਰਾਮ ਅਮਰੂਦ ਦਾ ਮੁੱਲ ਪਤਾ ਕਰਨ ਲਈ ਪੈਂਤੀ ਨੂੰ ਦੋ ਨਾਲ ਗੁਣਾ ਕਰਦੇ ਹਾਂ। ਦੋ ਕਿਲੋਗ੍ਰਾਮ ਅਮਰੂਦਾਂ ਦਾ ਮੁੱਲ ਸੱਤਰ ਰੁਪਏ ਹੈ। ਦੋ ਸੌ ਚਾਲੀ ਅਤੇ ਸੱਤਰ ਮਿਲ ਕੇ ਤਿੰਨ ਸੌ ਦਸ ਰੁਪਏ ਬਣਦੇ ਹਨ। ਇਸ ਤਰ੍ਹਾਂ ਮਾਤਾ ਜੀ ਨੇ ਦੁਕਾਨਦਾਰ ਨੂੰ ਤਿੰਨ ਸੌ ਦਸ ਰੁਪਏ ਦਿੱਤੇ। ਜੇਕਰ ਉਹ ਤਿੰਨ ਕਿਲੋਗ੍ਰਾਮ ਸੰਤਰੇ ਅਤੇ ਦੋ ਕਿਲੋਗ੍ਰਾਮ ਅਨਾਰ ਖਰੀਦਣ ਤਾਂ ਉਹਨਾਂ ਨੂੰ ਕਿੰਨੇ ਰੁਪਏ ਦੇਣੇ ਪੈਣਗੇ? ਇੱਕ ਕਿਲੋਗ੍ਰਾਮ ਸੰਤਰੇ ਦਾ ਮੁੱਲ ਪੰਤਾਲੀ ਰੁਪਏ ਹੈ। ਤਿੰਨ ਕਿਲੋਗ੍ਰਾਮ ਸੰਤਰੇ ਦਾ ਮੁੱਲ ਪੰਤਾਲੀ ਗੁਣਾ ਤਿੰਨ ਇੱਕ ਸੌ ਪੈਂਤੀ ਰੁਪਏ ਹੈ।
ਇੱਕ ਕਿਲੋਗ੍ਰਾਮ ਅਨਾਰ ਦਾ ਮੁੱਲ ਇੱਕ ਸੌ ਚਾਲੀ ਰੁਪਏ ਹੈ। ਦੋ ਕਿਲੋਗ੍ਰਾਮ ਅਨਾਰਾਂ ਦਾ ਮੁੱਲ ਇੱਕ ਸੌ ਚਾਲੀ ਗੁਣਾ ਦੋ ਹੋਵੇਗਾ। ਇਸ ਤਰ੍ਹਾਂ ਦੋ ਕਿਲੋਗ੍ਰਾਮ ਅਨਾਰਾਂ ਦਾ ਮੁੱਲ ਦੋ ਸੌ ਅੱਸੀ ਰੁਪਏ ਹੈ। ਇੱਕ ਸੌ ਪੈਂਤੀ ਅਤੇ ਦੋ ਸੌ ਅੱਸੀ ਦਾ ਜੋੜ ਚਾਰ ਸੌ ਪੰਦਰਾਂ ਬਣਦਾ ਹੈ। ਇਸ ਤਰ੍ਹਾਂ ਮਾਤਾ ਜੀ ਤਿੰਨ ਕਿਲੋਗ੍ਰਾਮ ਸੰਤਰੇ ਅਤੇ ਦੋ ਕਿਲੋਗ੍ਰਾਮ ਅਨਾਰ ਖਰੀਦਣ ਲਈ ਦੁਕਾਨਦਾਰ ਨੂੰ ਚਾਰ ਸੌ ਪੰਦਰਾਂ ਰੁਪਏ ਦੇਣਗੇ। ਹੇਠਾਂ ਦਿੱਤੇ ਸਾਰੇ ਨੋਟ ਅਤੇ ਸਿੱਕੇ ਕਰਨ ਨੂੰ ਉਸ ਦੇ ਜਨਮ ਦਿਨ 'ਤੇ ਮਿਲੇ। ਤੁਸੀਂ ਦੱਸੋ ਕਿ ਕਰਨ ਕੋਲ ਕਿੰਨੇ ਰੁਪਏ ਹਨ? ਤਸਵੀਰ ਵਿੱਚ ਦਿਖਾਏ ਅਨੁਸਾਰ ਕਰਨ ਨੂੰ ਪੰਜ ਸੌ ਰੁਪਏ ਦੇ ਪੰਜ ਨੋਟ ਮਿਲੇ। ਪੰਜ ਸੌ ਗੁਣਾ ਪੰਜ ਦੋ ਹਜ਼ਾਰ ਪੰਜ ਸੌ ਰੁਪਏ। ਪੰਜਾਹ ਰੁਪਏ ਦੇ ਤਿੰਨ ਨੋਟ ਮਿਲੇ। ਪੰਜਾਹ ਗੁਣਾ ਤਿੰਨ ਇੱਕ ਸੌ ਪੰਜਾਹ ਰੁਪਏ। ਦਸ ਰੁਪਏ ਦੇ ਸੱਤ ਨੋਟ ਮਿਲੇ। ਦਸ ਗੁਣਾ ਸੱਤ ਸੱਤਰ ਰੁਪਏ। ਅਤੇ ਦੋ ਰੁਪਏ ਦੇ ਤਿੰਨ ਸਿੱਕੇ ਮਿਲੇ। ਦੋ ਗੁਣਾ ਤਿੰਨ ਬਰਾਬਰ ਛੇ ਰੁਪਏ। ਇਸ ਤਰ੍ਹਾਂ ਕਰਨ ਨੂੰ ਦੋ ਹਜ਼ਾਰ ਪੰਜ ਸੌ ਰੁਪਏ ਜੋੜ ਇੱਕ ਸੌ ਪੰਜਾਹ ਜੋੜ ਸੱਤਰ ਜੋੜ ਛੇ ਭਾਵ ਦੋ ਹਜ਼ਾਰ ਸੱਤ ਸੌ ਛੱਬੀ ਰੁਪਏ ਮਿਲੇ। ਇੱਕ ਕਾਰ ਇੱਕ ਲੀਟਰ ਪੈਟਰੋਲ ਨਾਲ ਸੋਲਾਂ ਕਿਲੋਮੀਟਰ ਦੀ ਦੂਰੀ ਤੈਅ ਕਰਦੀ ਹੈ। ਅਠਾਈ ਲੀਟਰ ਪੈਟਰੋਲ ਨਾਲ ਉਹ ਕਾਰ ਕਿੰਨੀ ਦੂਰੀ ਤੈਅ ਕਰੇਗੀ? ਇੱਕ ਲੀਟਰ ਪੈਟਰੋਲ ਨਾਲ ਕਾਰ ਦੁਆਰਾ ਤੈਅ ਕੀਤੀ ਦੂਰੀ ਸੋਲਾਂ ਕਿਲੋਮੀਟਰ ਹੈ। ਅਠਾਈ ਲੀਟਰ ਪੈਟਰੋਲ ਨਾਲ ਕਾਰ ਜਿੰਨੀ ਦੂਰੀ ਤੈਅ ਕਰੇਗੀ ਪਤਾ ਕਰਨ ਲਈ ਸੋਲਾਂ ਨੂੰ ਅਠਾਈ ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ ਅਠਾਈ ਲੀਟਰ ਪੈਟਰੋਲ ਨਾਲ ਇੱਕ ਕਾਰ ਚਾਰ ਸੌ ਅਠਤਾਲੀ ਕਿਲੋਮੀਟਰ ਦੀ ਦੂਰੀ ਤੈਅ ਕਰੇਗੀ। ਇੱਕ ਫੈਕਟਰੀ ਵਿੱਚ ਇੱਕ ਘੰਟੇ ਵਿੱਚ ਇੱਕ ਸੌ ਪੱਚੀ ਸਾਬਣ ਦੀਆਂ ਟਿੱਕੀਆਂ ਬਣਦੀਆਂ ਹਨ। ਅੱਠ ਘੰਟਿਆਂ ਵਿੱਚ ਕਿੰਨੀਆਂ ਸਾਬਣ ਦੀਆਂ ਟਿੱਕੀਆਂ ਬਣਨਗੀਆਂ? ਫੈਕਟਰੀ ਵਿੱਚ ਇੱਕ ਘੰਟੇ ਵਿੱਚ ਸਾਬਣ ਦੀਆਂ ਜਿੰਨੀਆਂ ਟਿੱਕੀਆਂ ਬਣਦੀਆਂ ਹਨ, ਉਹਨਾਂ ਦੀ ਗਿਣਤੀ ਇੱਕ ਸੌ ਪੱਚੀ ਹੈ।
ਅੱਠ ਘੰਟੇ ਵਿੱਚ ਜਿੰਨੀਆਂ ਸਾਬਣ ਦੀਆਂ ਟਿੱਕੀਆਂ ਬਣਨਗੀਆਂ, ਇਹ ਪਤਾ ਕਰਨ ਲਈ ਇੱਕ ਸੌ ਪੱਚੀ ਨੂੰ ਅੱਠ ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ ਫੈਕਟਰੀ ਵਿੱਚ ਇੱਕ ਘੰਟੇ ਵਿੱਚ ਇੱਕ ਹਜ਼ਾਰ ਸਾਬਣ ਦੀਆਂ ਟਿੱਕੀਆਂ ਬਣਦੀਆਂ ਹਨ।